ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਲੜੀਵਾਰ ਸੀਰੀਜ਼ ਬੁੱਲਾਂ ਦੱਸ ਰਹੇ ਤੁਹਾਨੂੰ ਟੌਪ ਵਨ ਬਾਏ ਵਨ। ਸੋ ਆਪਣੇ ਵੀਰ ਭਰਾ ਵੀ ਕਮੈਂਟ ਕਰਕੇ ਕਹਿ ਰਹੇ ਸੀਗੇ, ਇਸ ਬੁੱਲ ਦੀ ਜਾਣਕਾਰੀ ਦੱਸੋ ਜਰੂਰ। ਸੋ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਬੁੱਲ ਐਚ ਐਫ ਦਾ ਹੋਊਗਾ ਜੀ, ਸੈਗ ਕੰਪਨੀ ਦਾ, ਜਿਸ ਦਾ ਨਾਂ ਹੈਗਾ ਜੀ ਇੱਕੀ ਦੋ ਸੌ ਇਕਿਆਸੀ, ਠੀਕ ਹੈ ਜੀ। ਵੈਸੇ ਆਪਾਂ ਇਸ ਦਾ ਨਾਂ ਯੂਨੀਕ ਕਹਿੰਦੇ ਆ, ਬੁੱਲ ਦਾ ਨਾਂ ਯੂਨੀਕ ਹੈਗਾ, ਠੀਕ ਹੈ ਜੀ। ਸੋ A B C H F ਦੋ ਇੱਕੀ ਦੋ ਸੌ ਇਕਿਆਸੀ ਪੂਰਾ ਇਸ ਦਾ ਨਾਮ ਆ, ਠੀਕ ਹੈ ਜੀ। A B C ਦਾ ਮਤਲਬ ਹੈਗਾ ਵਾ ਜੀ, ਇਸ ਦਾ ਮਤਲਬ ਹੈ ਜੀ ਇਹ ਕੰਪਨੀ ਹੁੰਦੀ ਹੈ ਜੀ A B C ਸੀਮਨ ਸਟੇਸ਼ਨ ਹੈ ਜੀ ਇਸ, ਠੀਕ ਹੈ ਜੀ, ਜੋ ਕਿ ਸੈਗ ਦਾ ਵਾ, ਜਿਸ ਦਾ ਸੈਗ ਦਾ ਪੂਰਾ ਨਾਮ ਹੈਗਾ ਸੁਪੀਰੀਅਰ ਐਨੀਮਲ ਜੈਨੇਟਿਕਸ, ਠੀਕ ਹੈ ਜੀ। ਸੋ ਆਪਾਂ ਇਸ ਨੂੰ A B C ਸੀਮਨ ਸਟੇਸ਼ਨ ਕਹਿ ਦਿੰਦੇ ਆ। ਸੋ ਜੇ ਆਪਾਂ ਦੇਖੀਏ ਇਸ ਬੁੱਲ ਦਾ ਜਿਹੜਾ ਹੈਗਾ ਡੇਟ ਆਫ ਬਰਥ ਹੈਗਾ ਜੀ ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਵੀਹ, ਮਤਲਬ ਕਿ ਚਾਰ ਪੰਜ ਸਾਲ ਇਸ ਦੀ ਉਮਰ ਬੁੱਲ ਦੀ ਹੋ ਚੁੱਕੀ ਆ, ਠੀਕ ਆ। ਸੋ ਇਹ ਇੱਕ ਇੰਪੋਰਟਡ ਬੁੱਲ ਆ ਜਿਹੜਾ ਇਹ ਤੁਹਾਨੂੰ ਦੱਸ ਰਹੇ ਆ ਇੱਕੀ ਦੋ ਸੌ ਇਕਿਆਸੀ। ਇਹ ਬੁੱਲ ਜਰਮਨੀ ਦਾ ਇੰਪੋਰਟਡ ਬੁੱਲ ਆ ਜੀ, ਠੀਕ ਆ ਜੀ। ਸੋ ਇਸ ਦੀ ਡੈਮ ਦਾ ਨਾਂ ਹੈਗਾ, ਦੇਖੋ ਜੀ, ਡੀ ਈ ਜ਼ੀਰੋ ਤਿੰਨ ਸੌ ਸੱਠ ਨੱਬੇ ਛਿਆਨਵੇਂ ਬਵੰਜਾ ਕਾਤਿਆ ਇੱਕ ਸੌ ਅਠੱਤਰ, ਠੀਕ ਆ। ਸੋ ਜੇ ਆਪਾਂ ਦੇਖੀਏ ਇਸ ਦਾ ਮਿਲਕ ਰਿਕਾਰਡ ਬਾਰਾਂ ਹਜ਼ਾਰ ਸੱਤ ਸੌ ਉਣਾਹਠ ਲੀਟਰ ਆ, ਜੋ ਕਿ ਕਾਫੀ ਜ਼ਿਆਦਾ ਮਿਲਕ ਰਿਕਾਰਡ ਹੋ ਜਾਂਦਾ ਵਾ, ਤਕਰੀਬਨ ਪੰਤਾਲੀ ਲੀਟਰ ਤੋਂ ਪਲੱਸ ਚਲਾ ਜਾਂਦਾ ਮਿਲਕ ਰਿਕਾਰਡ, ਜੋ ਕਿ ਇੱਕ ਚੰਗਾ ਰਿਕਾਰਡ ਹੈ। ਸੋ ਇਸ ਦੇ ਨਾਲ ਨਾਲ ਤੁਸੀਂ ਫੈਟ ਪਰਸੈਂਟੇਜ ਵੀ ਦੇਖ ਸਕਦੇ ਆ, ਚਾਰ ਪੁਆਇੰਟ ਜ਼ੀਰੋ ਅੱਠ ਹੈ, ਠੀਕ ਹੈ ਜੀ। ਮਤਲਬ ਕਿ ਮਤਲਬ ਕਿ ਇੰਨੇ ਦੁੱਧ ਦੇ ਨਾਲ ਨਾਲ ਆਪਾਂ ਨੂੰ ਫੈਟ ਵੀ ਚੰਗੀ ਮਿਲ ਰਹੀ ਹੈ, ਚਾਰ ਪੁਆਇੰਟ ਜ਼ੀਰੋ ਅੱਠ। ਮਤਲਬ ਕਿ ਦੁੱਧ ਦਾ ਰੇਟ ਦਾ ਵਿੱਚ ਵਿੱਚ ਆਪਾਂ ਨੂੰ ਫਾਇਦਾ ਹੋਊਗਾ ਜੇ ਆਪਾਂ ਡੇਅਰੀ ਵਿੱਚ ਪਾਉਂਦੇ ਹਾਂ ਜਾਂ ਕਿਸੇ ਨੂੰ ਦਿੰਦੇ ਹਾਂ, ਤੇ ਨਾਲੇ ਆਪਾਂ ਨੂੰ ਇਸ ਦੇ ਨਾਲ ਆਪਾਂ ਨੂੰ ਮੱਖਣੀ ਤੇ ਹੋਰ ਆਪਾਂ ਚੀਜ਼ ਜਾਂ ਪਨੀਰ ਵਗੈਰਾ ਵਧੀਆ ਆਪਾਂ ਨੂੰ ਨਿਕਲ ਸਕਦਾ, ਠੀਕ ਹੈ ਜੀ। ਸੋ ਇਸ ਦੇ ਪਿਤਾ ਦਾ ਨਾਮ ਹੈਗਾ ਜੀ ਯੂ ਐਸ ਓ ਇਕੱਤੀ ਇਕਤਾਲੀ ਸੱਠ ਇਕਵੰਜਾ ਪੈਂਹਠ, ਡਿਸਕਵਰ ਇਸ ਦੇ ਪਿਤਾ ਦਾ ਨਾਮ ਹੈ, ਠੀਕ ਹੈ ਜੀ। ਸੋ ਜੇ ਆਪਾਂ ਇਸ ਦੇ ਪਿਤਾ ਦੀ ਮਾਂ ਦਾ ਰਿਕਾਰਡ ਉਹ ਸਾਰਾ ਹੈ ਨਹੀਂਗਾ। ਸੋ ਇਸ ਬੁੱਲ ਨੂੰ ਪੰਜ ਸਟਾਰ ਮਿਲੇ ਹੋਏ ਆ ਜੀ ਆਪਾਂ ਨੂੰ ਟੋਟਲ, ਉਸਦੇ ਸਰੀਰ ਦੇ ਫਿਜ਼ੀਕਲ ਐਕਟੀਵਿਟੀ ਜਾਂ ਕਿਸੇ ਪ੍ਰਕਾਰ ਵੀ ਉਹ ਪੰਜ ਸਟਾਰ ਆਪਾਂ ਇਸ ਬੁੱਲ ਨੂੰ ਕਹਿ ਸਕਦੇ ਹਾਂ, ਠੀਕ ਆ। ਸੋ ਜੇ ਆਪਾਂ ਦੁੱਧ ਦੇ ਉਤਪਾਦਨ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਅਠਵੰਜਾ ਕਿਲੋਗ੍ਰਾਮ, ਠੀਕ ਆ ਜੀ। ਆਪਣੇ ਇਹ ਉਹਦੇ ਵਿੱਚ ਐਲ ਬੀ ਐਸ ਵਿੱਚ ਨਿੱਘਾ, ਕਿਲੋਗ੍ਰਾਮ ਵਿੱਚ ਇੱਕ ਹਜ਼ਾਰ ਅਠਵੰਜਾ ਆਪਾਂ ਨੂੰ ਅੱਗੇ ਪਲੱਸ ਕਰਕੇ ਪ੍ਰੋਡਕਸ਼ਨ ਵਿੱਚ ਦੇ ਰਿਹਾ ਹੈ, ਜੋ ਕਿ ਇੱਕ ਚੰਗੀ ਗੱਲ ਹੈ। ਇੱਕ ਹਜ਼ਾਰ ਅਠਵੰਜਾ ਨੂੰ ਆਪਾਂ ਤਿੰਨ ਸੌ ਪੈਂਹਠ ਦਿਨਾਂ, ਤਿੰਨ ਸੌ ਪੰਜ ਦਿਨਾਂ ਦੇ ਸੌਰੀ ਭਾਗ ਕਰ ਦੇਣਾ, ਸੋ ਆਪਾਂ ਨੂੰ ਇੱਕ ਦਿਨ ਦੀ ਔਸਤ ਪਤਾ ਲੱਗ ਜਾਵੇਗੀ ਕਿ ਇੱਕ ਦਿਨ ਵਿੱਚ ਕਿੰਨੇ ਆਪਾਂ ਨੂੰ ਪ੍ਰੋਡਕਸ਼ਨ ਵੱਧ ਕਰਕੇ ਦੇ ਰਿਹਾ ਹੈ। ਸੋ ਇਹ ਤਕਰੀਬਨ ਤਿੰਨ ਤੋਂ ਚਾਰ ਕਿਲੋ ਆਪਾਂ ਨੂੰ ਪਲੱਸ ਕਰਕੇ ਦੇ ਰਿਹਾ ਹੈ ਅੱਗੇ। ਮਤਲਬ ਕਿ ਜੇ ਇਸ ਦੀਆਂ ਵੱਛੀਆਂ ਪੰਤਾਲੀ ਲੀਟਰ ਦੇਣਗੀਆਂ ਤਾਂ ਉਸ ਦੀਆਂ ਅੱਗੇ ਵੱਛੀਆਂ ਪੰਜਾਹ ਲੀਟਰ ਤੱਕ ਆਪਾਂ ਨੂੰ ਮਿਲਕ ਦੇ ਸਕਦੀਆਂ, ਠੀਕ ਹੈ ਜੀ। ਪ੍ਰੋਡਕਟਿਵ ਲਾਈਫ ਦੇਖੋ ਜੀ, ਪਲੱਸ ਤਿੰਨ ਪੁਆਇੰਟ ਅੱਠ ਸਾਲ ਹੈ, ਮਤਲਬ ਕਿ ਆਮ ਗਾਂ ਨਾਲੋਂ ਵਧੇਰੇ ਤਿੰਨ ਤੋਂ ਚਾਰ ਸਾਲ ਵੱਧ ਦੇਣ ਦੀ ਸਮਰੱਥਾ ਇਸ ਦੀਆਂ ਅੱਗੇ ਵੱਛੀਆਂ ਵਿੱਚ ਹੈ, ਠੀਕ ਹੈ ਜੀ। ਕਾਓ ਕਨਸੈਪਸ਼ਨ ਰੇਟ ਵੀ ਪਲੱਸ ਇੱਕ ਪੁਆਇੰਟ ਜ਼ੀਰੋ ਹੋਇਆ, ਮਤਲਬ ਕਿ ਜਲਦੀ ਜਿਹੜਾ ਆਪਾਂ ਸੀਮਨ ਭਰਾਉਂਦੇ ਆ ਕਿਸੇ ਵੱਛੀ ਦੇ ਜਾਂ ਜਦੋਂ ਅੱਗੇ ਕਾਓ ਬਣ ਜਾਂਦੀ ਆ ਉਹ, ਸੋ ਉਸ ਨੂੰ ਗਰਭ ਧਾਰਨ ਕਰਨ ਦੀ ਸਮਰੱਥਾ ਬਹੁਤ ਹੀ ਜ਼ਿਆਦਾ ਆ, ਠੀਕ ਹੈ ਜੀ। ਮਤਲਬ ਕਿ ਵਾਰ-ਵਾਰ ਰਿਪੀਟ ਹੋਣ ਦੇ ਚਾਂਸ ਘੱਟ ਨੇ। ਅਡਰ ਦਾ ਸਕੋਰ ਦੇਖੋ ਜੀ, ਪਲੱਸ ਇੱਕ ਪੁਆਇੰਟ ਇਕਿਆਸੀ ਹੈ, ਮਤਲਬ ਕਿ ਲੇਵੇ ਦੀ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਵੇਗੀ। ਜਿਸ ਤਰ੍ਹਾਂ ਮਸਟੈਟਸ ਵਗੈਰਾ ਜਾਂ ਹੋਰ ਦਿੱਕਤਾਂ ਲੇਵੇ ਦੀਆਂ ਆਪਾਂ ਨੂੰ ਆ ਜਾਂਦੀਆਂ ਵਾ, ਸੋ ਉਸ ਪ੍ਰਕਾਰ ਦੀ ਵੀ ਸਮੱਸਿਆ ਨਹੀਂ ਆਵੇਗੀ, ਠੀਕ ਆ ਜੀ। ਟੀ ਪੀ ਆਈ ਸਕੋਰ ਦੇਖੋ ਜੀ, ਛੱਬੀ ਸੌ ਅਠੱਤਰ ਇਸ ਬੁੱਲ ਦਾ ਜੋ ਹੈ ਟੀ ਪੀ ਆਈ ਸਕੋਰ ਹੈ। ਮਤਲਬ ਕਿ ਜੋ ਇਸ ਬੁੱਲ ਦੀਆਂ ਧੀਆਂ ਰਹਿਣਗੀਆਂ, ਉਹਨਾਂ ਦਾ ਸਾਰਾ ਇਹ ਸਰੀਰ ਦੇ ਢਾਂਚੇ ਦਾ, ਸਰੀਰ ਦਾ ਹੁੰਦਾ, ਅਡਰ ਦਾ, ਪੈਰਾਂ ਦਾ, ਠੀਕ ਆ ਜੀ। ਸੋ ਮਿਲਕ ਪ੍ਰੋਡਕਸ਼ਨ ਨੂੰ ਜੋੜ ਕੇ ਇੱਕ ਟੀ ਪੀ ਆਈ ਸਕੋਰ ਤਿਆਰ ਕੀਤਾ ਜਾਂਦਾ ਵਾ। ਸੋ ਇਸ ਬੁੱਲ ਦਾ ਟੀ ਪੀ ਆਈ ਸਕੋਰ ਛੱਬੀ ਸੌ ਅਠੱਤਰ ਹੈ, ਜੋ ਕਿ ਇੱਕ ਬਹੁਤ ਚੰਗਾ ਟੀ ਪੀ ਆਈ ਸਕੋਰ ਹੈ। ਇਸ ਤੋਂ ਅੱਗੇ ਆ ਗਿਆ ਜੀ ਬੀਟਾ ਸੀਜ਼ਨ ਆ ਗਿਆ, ਜੋ ਕਿ A to A to ਹੈ। ਮਤਲਬ ਕਿ ਦੁੱਧ ਜਿਹੜਾ ਹੋਊ ਇਸ ਦਾ A to ਦੁੱਧ ਵਾਲਾ ਬੁੱਲ, ਉਹ ਦੁੱਧ ਆਸਾਨੀ ਨਾਲ ਪਚਾਇਆ ਜਾ ਸਕਦਾ ਕਿਸੇ ਵੀ ਆਮ ਵਿਅਕਤੀ ਵਾਸਤੇ, ਠੀਕ ਆ ਜੀ। ਸੋ ਇਹ ਸੀ ਇਸ ਦਾ ਮਤਲਬ A to A to ਦਾ। ਸੋ ਆਪਾਂ ਜੇ ਇਸ ਦੇ ਖਾਸ ਗੁਣ ਦੇਖੀਏ ਤਾਂ ਵੱਧ ਦੁੱਧ ਦੇਣ ਦੀ ਸਮਰੱਥਾ ਹੈ ਇਸ ਬੁੱਲ ਦੀਆਂ ਵੱਛੀਆਂ ਦੀ, ਠੀਕ ਹੈ ਜੀ। ਥਣ ਮਜ਼ਬੂਤ ਤੇ ਸੁਧਰੇ ਹੋਏ ਨੇ, ਮਤਲਬ ਕਿ ਇਹ ਨਹੀਂ ਕਈ ਵਾਰ ਥਣ ਆਪਣੇ ਸਹੀ ਤਰਤੀਬਵਾਰ ਨਹੀਂ ਹੁੰਦੇ, ਹੈ ਨਾ। ਸੋ ਉਸ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈਗੀ। ਲੰਮਾ ਜੀਵਨ ਉਤਪਾਦਨ ਦੁੱਧ ਦੇ ਦੇਣਗੀਆਂ ਇਸ ਦੀਆਂ ਵੱਛੀਆਂ, ਠੀਕ ਹੈ ਜੀ। ਸੋ ਜਦੋਂ ਆਪਣਾ ਪਸ਼ੂ ਨਵੇਂ ਦੁੱਧ ਹੋ ਜਾਂਦਾ ਵਾ, ਜਦੋਂ ਆਪਾਂ ਮੰਨ ਕੇ ਚਲੋ ਪਸ਼ੂ ਆਪਣਾ ਤਿੰਨ ਤੋਂ ਚਾਰ ਮਹੀਨੇ ਸੂਏ ਨੂੰ ਹੋ ਜਾਂਦੇ ਆ, ਸੋ ਆਪਾਂ ਉਸ ਤੋਂ ਬਾਅਦ ਪਸ਼ੂ ਨੂੰ ਨਵੇਂ ਦੁੱਧ ਕਰਵਾ ਦਿੰਦੇ ਆ। ਸੋ ਆਪਾਂ ਦੇਖਦੇ ਹਾਂ ਕਈ ਵਾਰ ਜਿਹੜੀ ਗਾਈਆਂ ਹੁੰਦੀਆਂ, ਵੱਛੀਆਂ ਹੁੰਦੀਆਂ, ਉਹ ਜਲਦੀ ਦੁੱਧ ਘਟਣਾ ਸ਼ੁਰੂ ਹੋ ਜਾਂਦੀਆਂ, ਠੀਕ ਆ ਜੀ। ਸੋ ਇਸ ਬੁੱਲ ਦੀਆਂ ਜੋ ਅੱਗੇ ਵੱਛੀਆਂ ਰਹਿਣਗੀਆਂ, ਉਸ ਵਿੱਚ ਇਸ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ, ਮਤਲਬ ਕਿ ਉਹ ਲੰਬਾ ਸਮਾਂ ਤੱਕ ਦੁੱਧ ਦਿੰਦੀਆਂ ਰਹਿਣਗੀਆਂ, ਠੀਕ ਹੈ ਜੀ। ਸੋ A to A to ਪਹਿਲਾਂ ਦੱਸ ਦੱਸ ਚੁੱਕੇ ਹਾਂ ਕਿ ਮਨੁੱਖ ਮਨੁੱਖੀ ਖਪਤ ਲਈ ਚੰਗਾ ਹੈ, ਮਤਲਬ ਕਿ ਜਲਦੀ ਆਸਾਨੀ ਨਾਲ ਪਚਾਇਆ ਜਾ ਸਕਦਾ ਹੈ, ਠੀਕ ਹੈ ਜੀ। ਸੋ ਇਹ ਸੀ ਆਪਣਾ ਬੁੱਲ ਇੱਕੀ ਦੋ ਸੌ ਇਕਿਆਸੀ ਐਚ ਐਫ, ਠੀਕ ਹੈ ਜੀ, ਜਿਸ ਦਾ ਨਾਮ ਹੈ ਜਨੀਕ। ਸੋ ਕੁੱਲ ਮਿਲਾ ਕੇ ਬੁੱਲ ਇਹ ਚੰਗਾ ਤੇ ਟੌਪ ਦਾ ਬੁੱਲ ਹੀ ਹੈਗਾ ਵਾ, ਠੀਕ ਆ ਜੀ, ਜਿਸ ਦਾ ਕਿ ਆਪਾਂ ਨੂੰ ਸੈਕਸਡ ਤੇ ਕਨਵੈਨਸ਼ਨਲ ਸੀਮਨ ਦੋਨੇ ਅਵੇਲੇਬਲ ਨੇ ਤੇ ਪਰ ਇਸ ਦੀ ਜੋ ਸਾਈਟ ਹੈ ਸੈਗ ਦੀ, ਉਸ ਦੇ ਉੱਪਰ ਇਸ ਦਾ ਰੇਟ ਮੈਂਸ਼ਨ ਕਿਤੇ ਨਹੀਂ ਕੀਤਾ ਹੋਇਆ, ਠੀਕ ਆ ਜੀ। ਸੋ ਜੇ ਤੁਸੀਂ ਚਾਹੁੰਦੇ ਆ ਕਿ ਮੈਂ ਤੁਹਾਨੂੰ ਇੱਕ ਮਦਦ ਤੁਹਾਡੀ ਜ਼ਰੂਰ ਕਰ ਸਕਦਾ ਕਿ ਆਪਣੇ ਏਰੀਆ ਦਾ ਨਾਮ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਕਮੈਂਟ ਵਿੱਚ ਕਿ ਸਾਨੂੰ ਇਸ ਏਰੀਆ ਵਿੱਚੋਂ ਕਿੱਥੋਂ ਇਸ ਸੈਗ ਦਾ ਜਾਂ ਏ ਬੀ ਐਸ ਦਾ ਜਾਂ ਡਬਲਯੂ ਡਬਲਯੂ ਐਸ ਦਾ ਕਿਸੇ ਪ੍ਰਕਾਰ ਦੇ ਬੁੱਲ ਦਾ ਸੀਮਨ ਸਾਨੂੰ ਕਿੱਥੋਂ ਮਿਲੂਗਾ, ਠੀਕ ਹੈ ਜੀ। ਸੋ ਇਹ ਮੈਂ ਤੁਹਾਨੂੰ ਇੰਨਾ ਕੁ ਪਤਾ ਕਰਕੇ ਦੱਸ ਸਕਦਾ ਵਾਂ ਕਿ ਤੁਹਾਨੂੰ ਇਸ ਜਗ੍ਹਾ ਤੋਂ ਸੀਮਨ ਅਵੇਲੇਬਲ ਹੋ ਸਕਦਾ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਐਚ ਐਫ ਇੱਕੀ ਦੋ ਸੌ ਇਕਿਆਸੀ, ਜਿਹਦਾ ਨਾਮ ਹੈ ਜਨੀਕ। ਸੋ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।